ਮੋਗੇ ਵਾਲਿਓ, ਤੁਹਾਡੇ ਵਾਸਤੇ ਕੋਠੀ ਲਿਆਂਦੀ ਬਹੁਤ ਸੋਹਣੀ। ਇਹ ਕਿੱਥੇ ਆ? ਸਭ ਤੋਂ ਪਹਿਲਾਂ ਤੁਸੀਂ ਜਗ੍ਹਾ ਦੇਖ ਲਓ। ਇਹ ਹੈਗੀ ਗੋਬਿੰਦਗੜ੍ਹ ਬਸਤੀ ਦੇ ਵਿੱਚ ਮਨਚੰਦਾ ਕਲੋਨੀ। ਮਨਚੰਦਾ ਕਲੋਨੀ ਦੇ ਵਿੱਚ ਤੇਈ ਨੰਬਰ ਗਲੀ ਦੇ ਵਿੱਚ ਇਹ ਕੋਠੀ ਆ। ਠੀਕ ਹੈ ਜੀ। ਆ ਸੜਕ ਵੀ ਮੇਰੇ ਖਿਆਲ 'ਚ ਵੀਹ ਬਾਈ ਫੁੱਟ ਚੌੜੀ ਹੋਊਗੀ, ਵੀਹ ਤੋਂ ਪਲੱਸ ਹੀ ਹੋਊਗੀ। ਆਹ ਗਲੀ ਇਹ ਤੋਂ ਜ਼ਿਆਦਾ ਚੌੜੀ ਆ। ਆਇਓ ਤੁਹਾਨੂੰ ਅੰਦਰੋਂ ਕੋਠੀ ਵਿਖਾਉਣਾ ਵਾ। ਡਬਲ ਸਟੋਰੀ ਬਣੀ ਹੋਈ ਆ। ਆ ਗਈ ਕੋਠੀ। ਸਭ ਤੋਂ ਪਹਿਲਾਂ ਤੇ ਦੇਖੋ ਥੱਲੇ ਪੱਥਰ ਪੁੱਥਰ ਲੱਗਾ ਵਧੀਆ। ਤੇ ਵੱਡੀ ਗੱਲ ਇਹ ਆ ਵੀ ਦੋ ਸੜਕ ਹੀ ਹੈ ਗਲੀ ਇਹ। ਉਧਰਲੇ ਪਾਸੇ ਸੜਕ ਵਾਲੇ ਪਾਸੇ ਵੀ ਜਿਵੇਂ ਜੇ ਤੁਸੀਂ ਇੱਧਰ ਦੀ ਦਰਵਾਜ਼ਾ ਕੱਢਣਾ ਤੁਸੀਂ ਕੱਢ ਸਕਦੇ ਆ। ਆਹ ਦੇਖੋ ਕਿੰਨੀ ਜਗ੍ਹਾ, ਗੱਡੀਆਂ ਭਲਾ ਦੋ ਲਾ ਲਓ ਤੇ ਭਲਾ ਇੱਧਰਲੇ ਪਾਸੇ ਵੀ ਲਾ ਲਓ ਦੋ ਹੋਰ, ਖੁੱਲੀ ਜਗ੍ਹਾ ਵਾ। ਸਭ ਤੋਂ ਪਹਿਲਾਂ ਇੱਧਰਲੇ ਪਾਸੇ ਆਪਣੇ ਆ ਗਿਆ ਬਾਥਰੂਮ। ਠੀਕ ਹੈ ਜੀ, ਬਾਥਰੂਮ ਆ ਗਿਆ ਤੇ ਨਾਲ ਆ ਗਿਆ ਇੱਧਰ ਡਰਾਇੰਗ ਰੂਮ। ਇਹ ਆ ਗਿਆ ਜੀ ਡਰਾਇੰਗ ਰੂਮ। ਠੀਕ ਆ, ਇੱਧਰਲੇ ਪਾਸੇ ਆ ਗਿਆ ਡਰਾਇੰਗ ਰੂਮ। ਐ ਰੰਗ ਰੁੰਗ ਵੱਲੋਂ ਓਕੇ ਆ, ਕੋਈ ਪੈਸਾ ਨਹੀਂ ਲੱਗਦਾ। ਥੱਲੇ ਵੀ ਪੱਥਰ ਵਗੈਰਾ ਲੱਗਾ ਹੋਇਆ ਵਾ। ਤੇ ਆਪਾਂ ਐਂਟਰੀ ਤੁਹਾਨੂੰ ਇੱਧਰ ਦੀ ਕਰਾ ਦਿੰਦੇ ਆ। ਇੱਧਰ ਦੀ ਆ ਜਾਓ ਤੇ ਆ ਗਈ ਲੌਬੀ। ਠੀਕ ਹੈ ਜੀ, ਇਹ ਆ ਗਈ ਲੌਬੀ, ਉੱਪਰ ਪੀਓਪੀ ਵਗੈਰਾ ਹੋਈ ਹੋਈ ਆ। ਤੇ ਇੱਧਰਲੇ ਪਾਸੇ ਆ ਗਿਆ ਕਿਚਨ। ਠੀਕ ਹੈ ਜੀ, ਇਹ ਆ ਗਿਆ ਕਿਚਨ, ਇਹ ਆ ਗਈ ਲੌਬੀ। ਤੇ ਸਭ ਤੋਂ ਪਹਿਲਾਂ ਇੱਧਰਲੇ ਪਾਸੇ ਬੈੱਡਰੂਮ ਆ ਗਿਆ। ਠੀਕ ਹੈ ਜੀ, ਇੱਧਰ ਕਾਪਬੋਰਡ ਵਗੈਰਾ ਬਣਿਆ ਹੋਇਆ ਬੈੱਡਰੂਮ ਦੇ ਵਿੱਚ, ਪੀਓਪੀ ਵੱਲੋਂ ਸਾਰੇ ਪਾਸੇ ਓਕੇ ਦੀ ਰਿਪੋਰਟ ਆ। ਤੇ ਬੈੱਡਰੂਮ ਦੇ ਮਗਰਲੇ ਪਾਸੇ ਆ ਗਿਆ, ਇੱਧਰਲੇ ਪਾਸੇ ਗਲੀ ਆ ਗਈ। ਠੀਕ ਹੈ ਜੀ, ਗੈਲਰੀ ਆ ਗਈ ਤੇ ਨਾਲ ਇਹਦੇ ਬੈੱਡ ਬਾਥਰੂਮ ਅਟੈਚ ਆ, ਬਾਥਰੂਮ ਅਟੈਚ ਆ ਤੇ ਉਹ ਦੂਸਰੇ ਬੈੱਡਰੂਮ ਦੇ ਨਾਲ ਵੀ ਅਟੈਚ ਆ, ਤੁਹਾਨੂੰ ਉੱਧਰ ਦੀ ਦਿਖਾਉਣੇ ਆ। ਠੀਕ ਹੈ ਜੀ, ਆਹ ਆ ਗਿਆ ਬੈੱਡ ਡਰਾਇੰਗ ਰੂਮ ਦਾ ਦੂਸਰਾ ਪਾਸਾ ਤੇ ਇੱਧਰਲੇ ਪਾਸੇ ਆ ਗਿਆ ਦੂਜਾ ਬੈੱਡਰੂਮ। ਠੀਕ ਹੈ ਜੀ, ਆਹ ਦੇਖੋ ਇੱਧਰ ਪੀਵੀਸੀ ਵਗੈਰਾ ਹੋਈ ਹੋਈ ਆ, ਆਹ ਕਾਪਬੋਰਡ ਬਣਿਆ ਹੋਇਆ ਵਾ, ਬਹੁਤ ਸੋਹਣੀ ਕੋਠੀ ਆ। ਇੱਧਰਲੇ ਪਾਸੇ ਆ ਗਿਆ ਦੂਸਰਾ ਦਰਵਾਜ਼ਾ ਦਾ ਬਾਥਰੂਮ ਦਾ। ਠੀਕ ਹੈ ਜੀ, ਤੇ ਇੱਧਰਲੇ ਪਾਸੇ ਆ ਗਈਆਂ ਪੌੜੀਆਂ ਤੇ ਆਹ ਡਰਾਇੰਗ ਰੂਮ ਦੇ ਨਾਲ ਆ ਗਿਆ ਸਟੋਰ। ਸਟੋਰ ਇੱਥੇ ਤੁਸੀਂ ਸਟੋਰ ਦੇ ਵਿੱਚ ਕੋਈ ਵੀ ਆਪਦਾ ਸਮਾਨ ਰੱਖ ਸਕਦੇ ਆ। ਤੇ ਇੱਧਰਲੇ ਪਾਸੇ ਵਾਲਪੇਪਰ ਵਗੈਰਾ ਲੱਗਾ ਵਾ। ਹੁਣ ਤੁਹਾਨੂੰ ਫਸਟ ਫਲੋਰ ਤੇ ਲੈ ਕੇ ਆਉਂਦੇ ਆ। ਠੀਕ ਹੈ ਜੀ, ਆਹ ਆ ਗਿਆ ਵੱਡਾ ਕਮਰਾ ਇੱਕ। ਠੀਕ ਹੈ ਜੀ, ਤੇ ਇੱਧਰਲੇ ਪਾਸੇ ਕਮਰਾ ਆ ਗਿਆ ਛੋਟਾ, ਚਾਹੇ ਉਹਨੂੰ ਕਮਰਾ ਬਣਾ ਲਓ ਚਾਹੇ ਸਟੋਰ ਬਣਾ ਲਓ। ਤੇ ਇੱਕ ਆਹ ਕਮਰਾ ਆ ਗਿਆ ਖੁੱਲ੍ਹਾ ਡੁੱਲਾ ਪੂਰਾ ਐਨ, ਜੋ ਮਰਜ਼ੀ ਰੱਖੋ। ਤੇ ਇੱਧਰਲੇ ਪਾਸੇ ਆ ਗਈ ਬਾਰੀ, ਹੈ ਨਾ, ਬਾਰੀ ਹੈ ਨਾ, ਬਾਰੀ ਆ। ਤੇ ਹੁਣ ਤੁਹਾਨੂੰ ਬਾਹਰਲਾ ਮਾਹੌਲ ਵਿਖਾਉਣੇ ਆ, ਆਜੋ। ਆ ਇਧਰਲੇ ਪਾਸੇ ਬਾਥਰੂਮ ਆ ਗਿਆ ਜੀ। ਆਹ ਦੇਖੋ ਕਿੰਨਾ ਸੋਹਣਾ ਮਾਹੌਲ ਆ, ਠੀਕ ਆ। ਇਹਦੇ ਆਲੇ ਦੁਆਲੇ ਪੂਰੇ ਵਧੀਆ ਘਰ ਰਹਿੰਦੇ ਆ ਸਾਰੇ, ਮਤਲਬ EMPLOYEE ਆ, ਕੋਈ ਵੀ ਉਹੋ ਜਿਹਾ ਪਰਿਵਾਰ ਨਹੀਂ ਰਹਿੰਦੇ। ਚੰਗੇ ਘਰਾਂ ਦੇ ਵਿੱਚ ਇਹ ਬਣੀ ਹੋਈ ਕੋਠੀ ਆ। ਹੁਣ ਤੁਸੀਂ ਮਾਹੌਲ ਦੇਖੋ ਕਿੰਨਾ ਸਾਰੇ ਆਲੇ ਦੁਆਲੇ, ਠੀਕ ਹੈ ਜੀ। ਦੋ ਸੜਕ ਹੀ ਆ ਤੇ ਤੁਸੀਂ ਇੱਧਰਲੇ ਪਾਸੇ ਦਰਵਾਜ਼ਾ ਕੱਢ ਸਕਦੇ ਗਲੀ ਦੇ ਵਿੱਚ, ਠੀਕ ਹੈ ਜੀ। ਜਿਹੜਾ ਵੀ ਬੰਦਾ ਇੰਟਰਸਟਡ ਆ ਸਿਰਫ ਉਹੀ ਕਾਲ ਕਰਿਓ, ਹੋਰ ਕੋਈ ਵੀ ਫਾਲਤੂ ਭਰਾ ਕਾਲ ਨਾ ਕਰਿਓ। ਸੱਠ ਲੱਖ ਦੀ ਡਿਮਾਂਡ ਆ, ਬਾਕੀ ਮੌਕੇ ਤੇ ਮਾਣ ਤਾਣ ਹੋ ਜਾਊਗਾ, ਠੀਕ ਹੈ ਜੀ। ਇੰਟਰਸਟਡ ਬੰਦੇ ਹੀ ਕਾਲ ਕਰਿਓ। ਧੰਨਵਾਦ ਜੀ, ਵੀਡੀਓ ਸ਼ੇਅਰ ਜ਼ਰੂਰ ਕਰਿਓ।